ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਗੁਰੂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਸੋ ਆਪਾਂ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ, ਪੂਰਨ ਬ੍ਰਹਮ ਗਿਆਨੀ ਛੋਟੇ ਘੁੰਮਣਾ ਵਾਲੇ, ਸੋ ਉਹਨਾਂ ਵੱਲੋਂ ਸੰਸਾਰ ਦੇ ਵਿਚਰਦਿਆਂ ਹੋਇਆਂ ਜਿਹੜੇ ਕੌਤਕ, ਜਿਹੜੇ ਬਚਨ ਸੰਸਾਰਿਕ ਜੀਵਾਂ ਦੇ ਨਾਲ ਕੀਤੇ ਸਨ, ਜਿਹੜਿਆਂ ਜੀਵਾਂ ਦਾ ਉਧਾਰ ਕੀਤਾ ਸੀ, ਮੁਖਾਰਬਿੰਦ ਤੋਂ ਜਿਨ੍ਹਾਂ ਦੇ ਨਾਲ ਬਚਨ ਕੀਤੇ ਸਨ, ਸੋ ਉਹਨਾਂ ਦੀ ਆਪ ਜੀ ਦੇ ਨਾਲ ਸਾਂਝ ਪਾ ਰਹੇ ਹਾਂ। ਸੋ ਅੱਜ ਜੋ ਸਾਖੀ ਦੀ ਆਪ ਜੀ ਦੇ ਨਾਲ ਸਾਂਝ ਪਾਉਣ ਲੱਗੇ ਹਾਂ, ਇਹ ਸਾਖੀ ਸਤਿਕਾਰਯੋਗ ਮਾਤਾ ਲਾਜੋ ਜੀ, ਪਿੰਡ ਛੀਨਾ, ਤੇ ਜਿਨ੍ਹਾਂ ਨੂੰ ਪਿਆਰ ਦੇ ਨਾਲ ਮਾਤਾ ਛੀਨਿਆਂ ਵਾਲੀ ਵੀ ਕਿਹਾ ਜਾਂਦਾ ਸੀ। ਸੋ ਉਹਨਾਂ ਵੱਲੋਂ ਦੱਸਣ ਅਨੁਸਾਰ ਉਹ ਕਹਿੰਦੇ ਸਨ ਕਿ ਮੇਰੇ ਪੈਰ 'ਤੇ ਹਰ ਸਾਲ ਕੋਈ ਨਾ ਕੋਈ ਸੱਪ ਡੰਗ ਮਾਰ ਜਾਂਦਾ ਸੀ ਅਤੇ ਬੜੇ ਇਲਾਜ ਕੀਤੇ, ਬੜੇ ਸਾਧੂਆਂ, ਮਹਾਤਮਾ, ਬਾਬਿਆਂ ਦੇ ਕੋਲ ਵੀ ਗਏ, ਪਰ ਕਿਤਿਓਂ ਵੀ ਕੋਈ ਆਰਾਮ ਨਾ ਆਇਆ। ਇਹ ਕਾਰਾ ਹਰ ਸਾਲ ਇਵੇਂ ਹੀ ਵਾਪਰਦਾ ਸੀ, ਕਿਤਿਓਂ ਨਾ ਕਿਤਿਓਂ ਮੈਨੂੰ ਸੱਪ ਹਰ ਸਾਲ ਹੀ ਲੜ ਜਾਂਦਾ ਸੀ। ਅਤੇ ਇੱਕ ਦਿਨ ਕਹਿੰਦੇ ਮੈਂ ਸੁਣਿਆ ਕਿ ਛੋਟੇ ਘੁੰਮਣਾ ਦੇ ਵਿੱਚ ਇੱਕ ਜੱਟ ਸਾਧ ਹੈ, ਸੋ ਜਿਨ੍ਹਾਂ ਦੇ ਬਚਨ ਅਟੱਲ ਹੁੰਦੇ ਹਨ ਅਤੇ ਜੀਵਾਂ ਦਾ ਉਧਾਰ ਕਰ ਰਹੇ ਹਨ। ਸੋ ਮੈਂ ਵੀ ਆਪਣਾ ਦੁੱਖ ਲੈ ਕੇ ਉਹਨਾਂ ਮਹਾਂਪੁਰਖਾਂ ਦੇ ਕੋਲ ਗਈ ਕਿ ਕਹਿਣ ਲੱਗੀ, ਮਹਾਂਪੁਰਖੋ, ਤੁਸੀਂ ਤਾਂ ਰੋਗੀਆਂ ਦੇ ਰੋਗ ਦੂਰ ਕਰਦੇ ਹੋ, ਕੋਹੜੀਆਂ ਦੇ ਕੋਹੜ ਦੂਰ ਕਰ ਰਹੇ ਹੋ, ਸੰਸਾਰ ਦੇ ਕਲਯੁਗੀ ਜੀਵਾਂ ਦਾ ਉਧਾਰ ਕਰ ਰਹੇ ਹੋ। ਮਹਾਰਾਜ, ਕਿਰਪਾ ਕਰਕੇ ਮੇਰਾ ਦੁਖਿਆਰੀ ਦਾ ਦੁੱਖ ਵੀ ਦੂਰ ਕਰੋ। ਮੈਂ ਸਾਰੀ ਵਾਰਤਾ ਬਾਬਾ ਜੀ ਨੂੰ ਦੱਸੀ ਅਤੇ ਜਾਣੀ ਜਾਣ ਮਹਾਂਪੁਰਖ ਅੱਖਾਂ ਬੰਦ ਕਰਕੇ ਬੈਠੇ ਰਹੇ ਤੇ ਫਿਰ ਸਹਿਜ ਸੁਭਾਅ ਹੀ ਆਪਣੀ ਪਵਿੱਤਰ ਮੁਖਾਰਬਿੰਦ ਤੋਂ ਬਚਨ ਕਰਨ ਲੱਗੇ, ਆਖਣ ਲੱਗੇ, ਕੁੜੀ ਕਿਉਂ ਮਾਰੀ ਸੀ? ਤੇ ਜਦੋਂ ਬਾਬਾ ਜੀ ਨੇ ਇਹ ਬਚਨ ਕੀਤੇ ਤਾਂ ਮਾਤਾ ਜੀ ਨੂੰ ਆਪਣਾ ਕੁਕਰਮ ਅੱਖਾਂ ਸਾਹਮਣੇ ਆ ਗਿਆ ਕਿ ਵਾਕਿਆ ਹੀ ਮੈਂ ਤਾਂ ਇਹ ਗੁਨਾਹ ਕੀਤਾ, ਸ਼ਾਇਦ ਉਹੀ ਮੇਰੇ ਅੱਗੇ ਆ ਰਿਹਾ ਹੈ। ਤਾਂ ਫਿਰ ਬਾਬਾ ਜੀ ਵੱਲ ਧਿਆਨ ਕਰਕੇ ਸੁਣਨ ਲੱਗੀ। ਬਾਬਾ ਜੀ ਨੇ ਫਿਰ ਕਿਹਾ, ਕੁੜੀ ਕਿਉਂ ਮਾਰੀ ਸੀ? ਇਹ ਜੋ ਸੱਪਣੀ ਤੈਨੂੰ ਡੰਗ ਮਾਰ ਰਹੀ ਹੈ, ਇਹ ਉਹੀ ਕੁੜੀ ਆ। ਉਹ ਸੱਪਣੀ ਬਣ ਕੇ ਹੁਣ ਤੇਰਾ ਪੈਰ ਚੁੰਘਦੀ ਆ। ਇਹ ਹੋਰ ਕੋਈ ਨਹੀਂ, ਇਹ ਜਿਹੜੀ ਕੁੜੀ ਨੂੰ ਤੂੰ ਮਾਰਿਆ ਸੀ ਜੰਮਦੀ ਨੂੰ, ਇਹ ਉਹੀ ਕੁੜੀ ਹੁਣ ਸੱਪਣੀ ਰੂਪ ਵਿੱਚ ਹੋ ਕੇ ਤੇਰਾ ਪੈਰ ਚੁੰਘ ਰਹੀ ਹੈ। ਤੇ ਕਹਿੰਦੇ ਮਾਤਾ ਜੀ, ਮੈਂ ਉਸੇ ਵੇਲੇ ਬਾਬਾ ਜੀ ਦੇ ਚਰਨ ਪਕੜ ਲਏ ਤੇ ਆਖਣ ਲੱਗੀ, ਬਾਬਾ ਜੀ ਗਲਤੀ ਹੋ ਗਈ, ਮਿਹਰ ਕਰ ਦਿਓ ਮਹਾਂਪੁਰਖੋ, ਤੁਸੀਂ ਤਾਂ ਸੰਸਾਰ ਦੇ ਉੱਪਰ ਦੁਖੀਆਂ ਦੇ ਦੁੱਖ ਦੂਰ ਕਰਦੇ ਹੋ, ਮੇਰਾ ਗਰੀਬਣੀ ਦਾ ਵੀ ਦੁੱਖ ਦੂਰ ਕਰ ਦਿਓ, ਮੇਰੀਆਂ ਭੁੱਲਾਂ ਨਾ ਚਿਤਾਰੋ। ਸੋ ਬਾਬਾ ਜੀ ਮਿਹਰ ਦੇ ਘਰ ਵਿੱਚ ਆਏ ਤੇ ਆਖਣ ਲੱਗੇ, ਚੱਲ ਕੋਈ ਨਾ, ਬਾਬਾ ਨਾਨਕ ਮਿਹਰ ਕਰੂ, ਤੂੰ ਚੰਗੀ ਭਲੀ ਹੋ ਜਾਏਂਗੀ, ਕੋਈ ਗੱਲ ਨਹੀਂ, ਅੱਗੇ ਤੋਂ ਐਸੀ ਗਲਤੀ ਨਹੀਂ ਕਰਨੀ। ਤੇ ਜੇ ਤੈਨੂੰ ਕੋਈ ਪੁੱਛੇ ਤਾਂ ਇਹ ਵੀ ਨਹੀਂ ਆਖਣਾ ਕਿ ਮੈਨੂੰ ਸੱਪ ਲੜ ਗਿਆ, ਤੇ ਜੇ ਕੋਈ ਪੁੱਛੇ ਤਾਂ ਤੂੰ ਆਖ ਛੱਡੀਂ ਬਸ ਖਿੱਲ ਜਿਹੀ ਲੜ ਗਈ ਆ, ਹੋਰ ਕੁਝ ਨਹੀਂ ਹੋਇਆ। ਸੋ ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਸਾਧ ਬਚਨ ਅਟਲਾਧਾ। ਸੋ ਮਾਤਾ ਜੀ ਕਹਿੰਦੇ ਕਿ ਮੈਂ ਪੈਰ 'ਤੇ ਪੱਟੀ ਬੰਨ੍ਹੀ ਹੋਈ ਸੀ, ਕਿਉਂਕਿ ਇਹ ਬਹੁਤੇ ਲੋਕ ਕਰਦੇ ਹਨ ਕਿ ਜਿੱਥੋਂ ਕਿਤੇ ਸੱਪ ਲੜ ਜਾਵੇ ਉੱਥੇ ਘੁੱਟ ਕੇ ਪੱਟੀ ਬੰਨ੍ਹ ਦਿੰਦੇ ਹਨ, ਗੰਢ ਦੇ ਦਿੰਦੇ ਹਨ, ਤਾਂ ਪੈਰ ਸੁੱਜ ਜਾਂਦਾ। ਸੋ ਕਹਿੰਦੇ ਮੈਂ ਪੱਟੀ ਉਸੇ ਤਰ੍ਹਾਂ ਬੰਨ੍ਹ ਰੱਖੀ ਤੇ ਜਦੋਂ ਅਗਲੇ ਦਿਨ ਘਰੇ ਜਾ ਕੇ ਪੱਟੀ ਖੋਲ੍ਹੀ ਤਾਂ ਉੱਥੇ ਕੋਈ ਸੱਪ ਦੇ ਲੜੇ ਦਾ ਨਾਮੋ ਨਿਸ਼ਾਨ ਨਹੀਂ ਸੀ। ਮੇਰਾ ਪੈਰ ਕਹਿੰਦੇ ਬਿਲਕੁਲ ਨਵਾਂ ਨਰੋਆ ਹੋ ਗਿਆ ਅਤੇ ਮਹਾਂਪੁਰਖਾਂ ਦੇ ਬਚਨ ਦੇ ਨਾਲ ਜਿਹੜਾ ਮੈਨੂੰ ਕਸ਼ਟ ਹਰ ਸਾਲ ਆਉਂਦਾ ਸੀ, ਉਸ ਤੋਂ ਬਾਅਦ ਉਹ ਕਸ਼ਟ ਕਦੇ ਨਹੀਂ ਆਇਆ। ਮੈਨੂੰ ਕਦੇ ਵੀ ਕਿਸੇ ਸੱਪ ਨੇ ਆ ਕੇ ਨਹੀਂ ਡੱਸਿਆ। ਸੋ ਮਹਾਂਪੁਰਖਾਂ ਨੇ ਐਸੀ ਕਿਰਪਾ ਸਾਡੇ ਦੇ ਉੱਪਰ ਕਰ ਦਿੱਤੀ। ਇਸੇ ਕਰਕੇ ਕਹਿੰਦੇ ਹਨ ਕਿ ਜਦੋਂ ਵੀ ਕਦੋਂ ਮਹਾਂਪੁਰਖ ਕੋਈ ਬਚਨ ਕਰ ਦੇਣ ਤਾਂ ਉਹ ਮੁਖਾਰਬਿੰਦ ਤੋਂ ਕਿਹਾ ਹੋਇਆ ਬਚਨ ਅਟੱਲ ਹੋ ਜਾਂਦਾ ਹੈ। ਸੋ ਇਸ ਤਰ੍ਹਾਂ ਬਾਬਾ ਜੀ ਨੇ ਅਨੇਕ ਸੰਗਤਾਂ ਦੇ ਦੁੱਖ ਦੂਰ ਕੀਤੇ, ਕਹਿਣ ਕਥਨ ਤੋਂ ਬਾਹਰੇ ਹਨ, ਕਿਉਂਕਿ ਸਾਡੀ ਸੰਸਾਰਿਕ ਜੀਵਾਂ ਦੀ ਜੀਭ ਉਹਨਾਂ ਦੇ ਗੁਣਾਂ ਨੂੰ ਨਾ ਕਹਿ ਸਕਦੀ ਹੈ ਅਤੇ ਨਾ ਕਲਮ ਲਿਖ ਸਕਦੀ ਹੈ। ਕਹਿਣ ਕਥਨ ਤੋਂ ਬਾਹਰੇ ਨੇ ਉਹਨਾਂ ਦੇ ਕੌਤਕ। ਸੋ ਅੱਜ ਵੀ ਸੰਸਾਰ ਦੇ ਵਿੱਚ ਮਹਾਂਪੁਰਖਾਂ ਦੇ ਉਹ ਕੌਤਕ ਵਰਤ ਰਹੇ ਹਨ ਅਤੇ ਲੋਕੀ ਜਿਨ੍ਹਾਂ ਦੇ ਉੱਪਰ ਅਪਾਰ ਕਿਰਪਾ ਬਖਸ਼ਿਸ਼ ਹੋ ਰਹੀ ਹੈ, ਉਹ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਗੁਣ ਗਾ ਰਹੇ ਹਨ। ਸੋ ਜਿਹੜਾ ਵੀ ਇੱਥੇ ਨਿਉ ਕੇ ਆਉਂਦਾ ਹੈ, ਉਹ ਝੋਲੀਆਂ ਭਰ ਕੇ ਲੈ ਜਾਂਦਾ ਹੈ। ਸੋ ਅੱਜ ਵੀ ਬਾਬਾ ਜੀ ਦੀ ਕਿਰਪਾ ਵਰਤ ਰਹੀ ਹੈ। ਸੋ ਬਾਬਾ ਜੀ ਬਚਨ ਕਰਦੇ ਸਨ ਕਿ ਭਾਈ ਮਲਪਕ ਖਾਣਿਆਂ ਦਾ ਤਿਆਗ ਜ਼ਰੂਰ ਕਰ ਦੇਣਾ ਹੈ, ਵੈਸ਼ਨੋ ਬਿਰਤੀ ਧਾਰਨ ਕਰਨੀ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ, ਲੱਖ ਚੁਰਾਸੀ ਜੂਨ ਸੁਭਾਈ ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁਖ ਪਾਏਂਦਾ। ਕਬੀਰ ਭਾਂਗ ਮਾਛਲੀ ਛੁਰਾ ਪਾਨ ਜੋ ਜੋ ਪ੍ਰਾਨੀ ਖਾਏ, ਤੀਰਥ ਬਰਤ ਨੇਮ ਕੀਏ ਤੇ ਸਭੇ ਰਸਾਤਲ ਜਾਏ। ਸਾਰੇ ਬਿਰਥੇ ਜਾਂਦੇ ਹਨ ਜੇ ਨਾਮ ਨਾ ਜਪਿਆ, ਵੈਸ਼ਨੋ ਬਿਰਤੀ ਧਾਰਨ ਨਾ ਕੀਤੀ, ਗੁਰੂ ਵਾਲੇ ਨਾ ਬਣੇ। ਸੋ ਆਓ ਗੁਰੂ ਵਾਲੇ ਬਣੀਏ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਸਾਧ ਬਖਸ਼ਣ ਯੋਗ ਹੈ। ਸੋ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਉਹ ਵੀ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।